ਆ ਦਿਨੀਆਂ ਨੇ लवली ਜੈ ਸ਼੍ਰੀ ਰਾਮ ਜਿਸ ਤਰ੍ਹਾਂ ਕਿ ਆਦ ਨੂੰ ਪਤਾ ਹੈ ਕਿ ਭਗਵਾਨ ਰਾਮ ਲਾਲਾ ਦੀ ਪ੍ਰਾਣ ਪ੍ਰਸ਼ਟਾ ਜਿਹੜੀ ਪਿਛਲੇ ਸਾਲ ਅਜੋਧਿਆ ਵਿੱਚ ਹੋਈ ਸੀ ਉਸ ਦਾ ਅੱਜ 1 ਸਾਲ ਪੂਰਾ ਹੋ ਗਿਆ ਉਸ ਦੇ ਸਬੰਧ ਵਿੱਚ ਪਿਛਲੇ ਸਾਲ ਵੀ ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਯਾਤਰਾ ਦਾ ਪ੍ਰਾਲਾ ਕੀਤਾ ਗਿਆ ਸੀ ਜਿਸ ਦਾ ਸ਼ਹਿਰ ਨਿਵਾਸੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਸਾਨੂੰ ਭਰਵਾ ਹੁੰਗਾਰਾ ਮਿਲਿਆ ਸੀ ਤੇ ਇਸ ਸਾਲ ਵੀ ਅਸੀਂ ਸ੍ਰੀ ਸਨਾਤਨ ਜਾਗਰਣ ਮੰਚ ਨੇ ਇੱਕ ਪ੍ਰਯਾਸ ਕੀਤਾ ਕੀ ਜੋ ਵੀ ਜਨ ਯਾਤਰਾ ਸਾਡੀ ਪਿਛਲੇ ਸਾਲ ਦੀ ਤਰ੍ਹਾਂ ਉਹਨੂੰ ਸ਼ਹਿਰ ਨਿਵਾਸੀਆਂ ਨੇ ਸਫਲ ਬਣਾਇਆ ਸੀ ਉਸੇ ਤਰ੍ਹਾਂ ਉਮੀਦ ਕੀਤੀ ਹੈ ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਪਿੰਡਾਂ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਯਾਤਰਾ ਵਿੱਚ ਸ਼ਾਮਲ ਹੋਵੋ ਤਾਂ ਜੋ ਜੋ ਗੁਰਦਾਸਪੁਰ ਨਗਰੀ ਅਯੋਧਿਆ ਮੇਂ ਬਣ ਜਾਏ ਤੇ ਜੋ ਸਾਡੇ ਭਗਵਾਨ ਰਾਮ ਲਾਲਾ 500 ਸਾਲ ਬਾਅਦ ਜਿਨ੍ਹਾਂ ਨੇ ਉਹ ਮੰਦਿਰ ਦੇ ਵਿੱਚ ਵਿਰਾਸਤਮਾਨ ਕੀਤਾ ਗਿਆ ਸੀ ਉਸ ਨੂੰ ਜਿਸ ਨੂੰ ਯਾਦਗਾਰ ਬਣਾਉਣ ਵਾਸਤੇ ਸਾਡਾ ਸਦਾ ਹੀ ਪ੍ਰਯਾਸ ਰਹੇਗਾ ਕਿ ਅਸੀਂ ਇਹ ਦਿਨ ਮਨਾਉਂਦੇ ਰਹੀਏ ਪਰੰਤੂ ਇਹ ਦਿਨ ਤਾਂ ਹੀ ਮਨਾਇਆ ਜਾਇਆ ਸਕਦਾ ਜਿਸ ਜੇ ਜੋ ਸਾਨੂੰ ਸ਼ਹਿਰ ਨਿਵਾਸੀਆਂ ਦਾ ਮਿਲੇਗਾ ਦੱਸ ਦਿਓ ਸ਼ੋਭਾ ਯਾਤਰਾ ਵਿੱਚ ਕੀ ਕੀ ਖਾਸ ਹੋਏਗਾ ਸ਼ੋਭਾ ਯਾਤਰਾ ਦੇ ਵਿੱਚ ਜਿਸ ਤੱਕ ਭਗਵਾਨ ਰਾਮ ਦੀ ਸਾਨੂੰ ਇੱਕ ਪ੍ਰਤਿਮਾ ਭੇਟ ਹੋਈ ਸੀ ਅਯੋਧਿਆ dham ਤੋਂ ਉਹਨਾਂ ਦਾ ਪੰਚਾਮ੍ਰਿਤ ਇਸ਼ਨਾਨ ਕਰਾ ਕੇ ਉਹਨਾਂ ਨੂੰ ਪਾਲਕੀ ਸਜਾਇਆ ਜਾਏਗਾ ਤੇ ਸਾਰੇ ਨਗਰ ਦੀ ਪਰिक्रमा ਕੀਤੀ ਜਾਏਗੀ ਉਸ ਤੋਂ ਬਾਅਦ ਗੁਰਦਾਨਾ ਮੰਦਰ ਤੋਂ ਹਨੂਮਾਨ ਜੀ ਵਾਨਰ ਸੈਨਾ ਦੇ ਰੂਪ ਵਿੱਚ ਜਿਹੜਾ ਸ਼ੋਭਾ ਯਾਤਰਾ ਦਾ ਆਕਰਸ਼ਣ ਦਾ ਕੇਂਦਰ ਹੋਣਗੇ ਇਸ ਦੇ ਨਾਲ ਸਾਡੇ ਆ ਬੇਟੀਆਂ ਤੇ ਪੈਨਾ ਜਿਹੜੀਆਂ ਬੁਲੇਟ ਦੇ ਅੱਗੇ ਜਾਤਾ ਦੇ ਬਵਾਈ ਕਰਨਗੇ ਸੁੰਦਰ ਪਾਲਕੀ ਵਿੱਚ RAM ਜੀ ਵਿਰਾਜਮਾਨ ਹੋਣਗੇ ਉਹਨਾਂ ਦੇ ਅੱਗੇ ਦਰਸ਼ਨ ਕਰਨ ਦਰਸ਼ਨ ਕਰਨ ਵਾਸਤੇ ਭਗਤਾਂ ਨੂੰ ਉਮੀਦ ਹੈ ਪ੍ਰਾਰਥਨਾ ਕਰਨੇ ਆ ਕਿ ਉਹਨਾਂ ਦੇ ਅੱਛੀ ਤਰ੍ਹਾਂ ਨਾਲ ਉਹਨਾਂ ਨੂੰ ਸਵਾਗਤ ਕਰਨ ਤੇ ਨਾਲ ਦਰਸ਼ਨ ਕਰਨ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਹਮਤਾਲ ਹੋਵੇ ਅੱਜੋ ਕੀ ਕੀ ਖਾਸ ਹੈ ਕੱਲ ਦੀ ਸ਼ੋਭਾ ਯਾਤਰਾ ਕਿੰਨੇ ਵਜੇ ਸ਼ੁਰੂ ਹੋਏਗੀ ਕੀ ਰੂਟ ਰਹੇਗਾ ਔਰ ਕੀ ਖਾਸ ਹੈ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਪਿਛਲੇ ਸਾਲ ਬਾਈ ਜਨ ਜਿਹੜੀ ਸ਼ੋਭਾ ਯਾਤਰਾ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਸ਼ਟਾ ਦੇ ਉਪਲਖੇ ਵਿੱਚ ਕੱਢੀ ਗਈ ਸੀ ਇਸ ਵਾਰ 11 ਜਨਵਰੀ ਨੂੰ ਦੁਆਪਸ਼ੀ ਸ਼ੁਕਲ ਪੱਖ ਵਿੱਚੋਂ ਕੱਢੀ ਜਾ ਰਹੀ ਹੈ ਤੋਂ ਐਸੀ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਨ ਲਈ ਇੱਕ ਤੇ ਸਾਰੇ ਪੂਰੇ ਸ਼ਹਿਰ ਚ ਦੀਮਾਲਾ ਹੋਏਗੀ ਕੀਤੀ ਵੀ ਜਾ ਰਹੀ ਹੈ ਅੱਜ ਤੀ ਪਿੱਛੇ ਹੋ ਵੀ ਰਹੀ ਹੈ ਸਾਰੇ ਸ਼ਹਿਰ ਨੂੰ ਭਗਵਾ ਵਿੱਚ ਕੀਤਾ ਗਿਆ ਹੈ ਭਗਵੇ ਰੰਗ ਦੇ ਧੋਜਾ ਨਾਲ ਸਾਰੇ ਸ਼ਹਿਰ ਨੂੰ ਸਜਾਇਆ ਗਿਆ ਹੈ ਇਹ ਜਿਹੜੀ ਕੱਲ ਸ਼ੋਭਾ ਯਾਤਰਾ ਨਿਕਲ ਰਹੀ ਹੈ ਇਹ ਠੀਕ ਕੱਲ ਦੁਪਹਿਰ 2 ਵਜੇ ਪੁਰਾਣੀ ਦਾਣਾ ਮੰਡੀ ਤੋਂ ਚੱਲ ਕੇ ਜਹਾਜ਼ ਵਾਲੇ ਚੌਕ ਤੋਂ ਹੁੰਦੀ ਹੋਈ ਪੁਲਿਸ ਲਾਈਨ ਰੋਡ ਹਨੂਮਾਨ ਚੌਕ ਲਾਇਬ੍ਰੇਰੀ ਚੌਕ ਬੀਜ ਮਾਰਕੀਟ ਤੋਂ ਹੁੰਦੀ ਹੋਈ ਮਾਈ ਦਾ ਮੰਦਰ ਤਲਾਬ ਵਿਖੇ ਐਸੀ ਜਿਹੜਾ ਵਿਸ਼ਰਾਮ ਕਰੇਗੀ ਇਹ ਸ਼ੋਭਾ ਯਾਤਰਾ ਬਾਕੀ ਇਹ ਸ਼ੋਭਾ ਯਾਤਰਾ ਵਿੱਚ ਰਸਤੇ ਵਿੱਚ ਕਾਫੀ ਸੰਗਤ ਵੱਲੋਂ ਲੰਗਰ ਵੀ ਲਗਾਏ ਜਾ ਰਹੇ ਨੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਿੰਡਾਂ ਵਾਲਿਆਂ ਨੂੰ ਵੀ ਅਪੀਲ ਕਰਦੇ ਆ ਤੁਹਾਡੇ ਮਾਧਮ ਦੇ ਰਾਹੀਂ ਕੀ ਫਿਰ ਉਸੇ ਤਰ੍ਹਾਂ ਹੀ 22 ਜਨਵਰੀ ਵਾਲਾ ਨਜ਼ਾਰਾ ਜਿਹੜਾ ਇੱਥੇ ਪੇਸ਼ ਕੀਤਾ ਜਾਏ ਸਾਰੇ ਸ਼ਹਿਨ ਨੂੰ ਆਰਮੇ ਕੀਤਾ ਜਾਏ ਤਾਂ ਵੱਧ ਤੋਂ ਵੱਧ ਸੰਖਿਆ ਵਿੱਚ ਸਾਰੇ ਜਿਹੜੇ ਸ਼ਹਿਰ ਵਾਸੀ ਨੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਨੂੰ ਜਿਹੜਾ ਇਹ ਮਿਲ ਕੇ ਉੱਥੇ ਅਸ਼ੀਰਵਾਦ ਪ੍ਰਾਪਤ ਕਰਨ ਸ਼੍ਰੀ ਰਾਮ ਜੀ ਦਾ ਜੈ ਜੈ